ਰੈਡੀ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸਨ ਕਿ ਧਰਤੀ, ਹਵਾ ਅਤੇ ਪਾਣੀ ਕੁਦਰਤ ਦੀਆਂ ਦਿੱਤੀਆਂ ਨਿਆਮਤਾਂ ਹਨ ਡੰਡੀ। ਨਿਆਮਤਾਂ ਵੀ ਸਾਨੂੰ ਖੁੱਲ੍ਹੀਆਂ ਅਤੇ ਮੁਫ਼ਤ ਮਿਲਦੀਆਂ ਹਨ ਡੰਡੀ। ਸਾਡਾ ਵੀ ਇਖਲਾਕੀ ਫ਼ਰਜ਼ ਬਣਦਾ ਹੈ ਕਿ ਇਹਨਾਂ ਦੀ ਸੁਚੱਮਤਾ ਨੂੰ ਬਰਕਰਾਰ ਰੱਖੀਏ ਡੰਡੀ। ਪਰ ਮਨੁੱਖ ਪੀੜ੍ਹੀ ਦਰ ਪੀੜ੍ਹੀ ਜਿਉਂ-ਜਿਉਂ ਤਰੱਕੀ ਕਰਦਾ ਗਿਆ, ਪ੍ਰਕਿਰਤੀ ਪ੍ਰਤੀ ਆਪਣੇ ਫ਼ਰਜ਼ਾਂ ਤੋਂ ਅਵੇਸਲਾ ਹੁੰਦਾ ਗਿਆ ਡੰਡੀ। ਉਹ ਤਾਂ ਕੁਦਰਤ ਦੇ ਹਰ ਸਰੋਤ ਉੱਪਰ ਆਪਣਾ ਕਬਜ਼ਾ ਜਮਾਉਣ ਲੱਗਾ ਡੰਡੀ। ਪਸ਼ੂਆਂ, ਪੰਛੀਆਂ, ਜਲ-ਜੀਵਾਂ ਤੋਂ ਉਹਨਾਂ ਦੇ ਜਿਊਣ ਦਾ ਹੱਕ ਖੋਹਣ ਲੱਗਾ ਡੰਡੀ। ਪਾਣੀ ਜ਼ਹਿਰੀਲੇ ਹੋ ਗਏ ਡੰਡੀ। ਹਵਾ ਕਾਰਬਨ ਕਿਣਕਿਆਂ ਦਾ ਬੋਝ ਢੋ ਰਹੀ ਹੈ ਡੰਡੀ। ਮਿੱਟੀ ਨੂੰ ਰਸਾਇਣ ਅਤੇ ਕੀਟਨਾਸ਼ਕ ਬੰਜਰ ਬਣਾਉਣ ਲੱਗੇ ਹੋਏ ਹਨ ਡੰਡੀ। ਸਾਡੇ ਲਈ ਛਾਂ ਤਿਆਰ ਕਰਨ ਵਾਲੇ ਰੁੱਖਾਂ ਦਾ ਹਰ ਰੋਜ਼ ਕਤਲੇਆਮ ਹੋ ਰਿਹਾ ਹੈ ਡੰਡੀ। ਤਾਂ ਹੀ ਤਾਂ ਆਕਸੀਜਨ ਦੀ ਥੁੜ ਮਹਿਸੂਸ ਕੀਤੀ ਜਾ ਰਹੀ ਹੈ ਡੰਡੀ। ਕੋਵਿਡ ਉੱਨੀ ਮਹਾਂਮਾਰੀ ਨੇ ਸਾਨੂੰ ਆਕਸੀਜਨ ਦੀ ਆਈ ਕਮੀ ਦਾ ਸੰਕੇਤ ਭਲੀ ਭਾਂਤ ਦੇ ਦਿੱਤਾ ਹੈ ਡੰਡੀ। ਅੰਨ੍ਹੇਵਾਹ ਜੰਗਲ ਕੱਟੇ ਜਾਣ ਕਾਰਨ ਹੀ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਆਕਸੀਜਨ ਦੀ ਕਮੀ ਕਾਰਨ ਜ਼ਿੰਦਗੀ ਤੋਂ ਹੱਥ ਧੋਣੇ ਪਏ ਹਨ ਡੰਡੀ। ਇਹ ਖ਼ਬਰਾਂ ਹਰ ਸਾਲ ਅਖ਼ਬਾਰਾਂ ਦੀਆਂ ਸੁਰਖੀਆਂ ਬਣਦੀਆਂ ਰਹੀਆਂ ਹਨ ਕਿ ਧੁਆਂਖੀ ਧੁੰਦ ਚੀਨ ਵਿੱਚ ਹਰ ਸਾਲ ਤਕਰੀਬਨ ਇੱਕ ਪੁਆਇੰਟ ਚਾਰ ਮਿਲੀਅਨ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ ਡੰਡੀ। ਉੱਥੇ ਜ਼ਹਿਰਾਂ ਲੱਦੀ ਹਵਾ ਤਾਂਡਵ ਕਰਦੀ ਹੈ ਡੰਡੀ। ਅਗਸਤ ਦੋ ਹਜ਼ਾਰ ਪੰਦਰਾਂ ਦੀ ਇੱਕ ਰਿਪੋਰਟ ਰੈਡੀ ਦੱਸਦੀ ਹੈ ਕਿ ਬੀਜਿੰਗ ਦੀ ਹਵਾ ਇੰਨੀ ਪਲੀਤ ਹੋ ਚੁੱਕੀ ਸੀ ਕਿ ਇਸ ਵਿੱਚ ਸਾਹ ਲੈਣ ਲਈ ਫੇਫੜਿਆਂ ਨੂੰ ਇੰਨਾ ਕਸ਼ਟ ਭੋਗਣਾ ਪੈਂਦਾ ਸੀ, ਜਿੰਨਾ ਕਿ ਇੱਕ ਦਿਨ ਵਿੱਚ ਚਾਲੀ ਸਿਗਰਟਾਂ ਪੀਣ ਨਾਲ ਭੁਗਤਣਾ ਪੈਂਦਾ ਸੀ ਡੰਡੀ। ਇਹ ਧੁੰਦ ਕੋਲਾ ਬਾਲਣ, ਵਾਹਨਾਂ ਦੇ ਧੂੰਏਂ, ਉਦਯੋਗਾਂ ਦੀ ਰਹਿੰਦ-ਖੂੰਹਦ, ਧਾਤਾਂ ਸੋਧਦੇ ਸਮੇਂ ਉੱਡਦੀ ਸੜਾਂਦ ਕਾਰਨ ਪੈਦਾ ਹੁੰਦੀ ਮੰਨੀ ਜਾਂਦੀ ਹੈ ਡੰਡੀ। ਵਿਸ਼ਵ ਸਿਹਤ ਸੰਗਠਨ ਨੇ ਹਵਾ ਅੰਦਰ ਪੱਚੀ ਮਾਈਕ੍ਰੋਗ੍ਰਾਮ ਪ੍ਰਤੀ ਘਣ ਮੀਟਰ ਜ਼ਹਿਰੀਲੇ ਕਣਾਂ ਦੀ ਮਿਲਾਵਟ ਨੂੰ ਸੁਰੱਖਿਅਤ ਹੱਦ ਮੰਨਿਆ ਹੈ ਡੰਡੀ। ਪਰ ਚੀਨ ਦੇ ਚਾਲੀ ਸ਼ਹਿਰਾਂ ਦੀ ਹਵਾ ਹਰ ਸਾਲ ਇਸ ਤੋਂ ਵੀ ਪੱਚੀ ਫੀਸਦੀ ਵੱਧ ਜ਼ਹਿਰੀਲੀ ਹੋ ਜਾਂਦੀ ਹੈ ਡੰਡੀ। ਸ਼ੇਨਜਾਂਗ ਵਿੱਚ ਹਵਾ ਅੰਦਰ ਜ਼ਹਿਰੀ ਕਣ ਚੌਦਾਂ ਸੌ ਮਾਈਕ੍ਰੋਗ੍ਰਾਮ ਪ੍ਰਤੀ ਘਣ ਮੀਟਰ ਤੋਂ ਵੀ ਵੱਧ ਰਿਕਾਰਡ ਕੀਤੇ ਗਏ ਸਨ ਡੰਡੀ। ਹਰ ਸਾਲ ਰੈੱਡ ਅਲਰਟ, ਲੋਕਾਂ ਨੂੰ ਘਰਾਂ ਅੰਦਰ ਰਹਿਣ, ਸਕੂਲ ਬੰਦ ਕਰਨ, ਹੋਟਲ ਢਾਬੇ ਬੰਦ ਕਰਨ, ਸੜਕਾਂ ਅਤੇ ਵਾਹਨ ਟਾਂਕ ਜਿਸਤ ਨੰਬਰਾਂ ਅਨੁਸਾਰ ਚਲਾਉਣ ਜਿਹੇ ਪ੍ਰਬੰਧ ਹਰ ਸਾਲ ਕੀਤੇ ਜਾਂਦੇ ਹਨ ਡੰਡੀ। ਇਹ ਵੀ ਉਦੋਂ ਜਦ ਸਿਰ ਉੱਤੇ ਆ ਪੈਂਦੀ ਹੈ ਡੰਡੀ। ਪਹਿਲਾਂ ਯੋਜਨਾਵਾਂ ਨਹੀਂ ਘੜੀਆਂ ਜਾਂਦੀਆਂ ਡੰਡੀ। ਹਵਾ ਪ੍ਰਦੂਸ਼ਣ ਦੀ ਮਾਰ ਹੇਠ ਆਏ ਮੁਲਕ ਚੀਨ ਨੂੰ ਕੈਨੇਡਾ ਦੀ ਕੰਪਨੀ ਨੇ ਪਹਿਲੀ ਖੇਪ ਵਿੱਚ ਪੰਜ ਸੌ ਬੋਤਲ ਬੰਦ ਤਾਜ਼ੀ ਹਵਾ ਭੇਜੀ ਸੀ ਡੰਡੀ। ਫਿਰ ਚਾਰ ਹਜ਼ਾਰ ਬੋਤਲ ਬੰਦ ਤਾਜ਼ੀ ਹਵਾ ਕੰਪਨੀ ਵੱਲੋਂ ਭੇਜੀ ਗਈ ਡੰਡੀ। ਲੋਕਾਂ ਵਿੱਚ ਇਸ ਤਾਜ਼ੀ ਹਵਾ ਦੀ ਭਾਰੀ ਮੰਗ ਹੈ ਡੰਡੀ। ਤਿੰਨ ਲੀਟਰ ਵਾਲੀ ਹਵਾ ਦੀ ਕੇਨ ਵੀਹ ਕੈਨੇਡੀਅਨ ਡਾਲਰ।